ਸੱਚਾਈ ਇਹ ਆ ਕਿ ਮੌਜੂਦਾ ਨਵੀਂ ਸਰਕਾਰ ਜਿਹੜੀ ਕੇਂਦਰ 'ਚ ਬਣੀ ਆ, ਇਹ ਨਰਿੰਦਰ ਮੋਦੀ ਹੋਰਾਂ ਦਾ ਤੀਜਾ ਦੌਰ ਹੈ, ਤੀਜੀ ਪਾਰੀ ਹੈ। ਪਰ ਪਿਛਲੀਆਂ ਦੋ ਪਾਰੀਆਂ ਦੇ ਦੌਰਾਨ ਉਹਨਾਂ ਤੇ ਦੋਸ਼ ਲੱਗਦੇ ਰਹੇ, ਉਹਨਾਂ ਤੇ ਸਵਾਲ ਖੜੇ ਹੁੰਦੇ ਰਹੇ ਕਿ ਇਹ ਕਾਰਪੋਰੇਟ ਘਰਾਣਿਆਂ ਦੇ ਪੱਖੀ ਨੇ, ਇਹ ਵੱਡੇ ਕਾਰਪੋਰੇਟ ਘਰਾਣਿਆਂ ਦੇ ਪੱਖੀ ਨੇ। ਅੰਬਾਨੀ ਅਡਾਨੀ ਤਾਂ ਟੈਗਲਾਈਨ ਬਣ ਗਈ ਸੀ। ਸੋ ਉਹ ਸਾਰੀ ਪ੍ਰਕਿਰਿਆ ਤੋਂ ਬਾਅਦ ਉਹ ਸਾਰੇ ਸਵਾਲਾਂ ਦੇ ਘੇਰਿਆਂ 'ਚ ਘਿਰੀ ਹੋਈ ਸਰਕਾਰ ਤੀਜੀ ਵਾਰ ਵੀ ਸਰਕਾਰ ਬਣਾਉਣ 'ਚ ਕਾਮਯਾਬ ਹੋਏ। ਬੇਸ਼ੱਕ ਲੰਗੜੀ ਸਰਕਾਰ ਬਣੀ, ਬੇਸ਼ੱਕ ਵਿਸਾਖੀਆਂ ਸਹਾਰੇ ਸਰਕਾਰ ਬਣੀ, ਪਰ ਵਿਰੋਧੀ ਧਿਰ ਸੱਤਾ ਤੱਕ ਨਹੀਂ ਪਹੁੰਚ ਸਕੀ ਤੇ ਭਾਜਪਾ ਆਪਣੇ ਸਹਿਯੋਗੀ ਦਲਾਂ ਨਾਲ ਮਿਲ ਕੇ ਸਰਕਾਰ ਬਣਾਉਣ 'ਚ ਕਾਮਯਾਬ ਹੋਈ। ਪਰ ਅੱਜ ਆਪਾਂ ਇਸ ਪਹਿਲੂ ਤੋਂ ਗੱਲ ਇਸ ਲਈ ਕਰ ਰਹੇ ਹਾਂ ਕਿ ਨਵੀਂ ਸਰਕਾਰ ਬਣਦਿਆਂ ਹੀ ਸਰਕਾਰ ਤੇ ਫਿਰ ਇਹ ਸਵਾਲ ਖੜਾ ਹੋ ਗਿਆ ਕਿ ਇਹ ਤਾਂ ਕਾਰਪੋਰੇਟ ਪੱਖੀ ਹੈ ਜੀ। ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਇੱਕ ਇੱਕ ਨੌਕਰੀ ਪੈਦਾ ਕਰਨ ਦੇ ਬਦਲੇ 3-3 ਕਰੋੜ ਦੀ ਸਬਸਿਡੀ ਮਿਲਦੀ ਹੋਵੇ, ਤੇ ਉਹ ਤਾਂ ਫਿਰ ਸਰਕਾਰ ਨੂੰ ਕਹਿਣਗੇ ਕਿ ਕਮਾਲ ਦੀ ਸਰਕਾਰ ਹੈ। ਤੇ ਸਰਕਾਰ ਦੇਸ਼ ਦਾ ਪੈਸਾ, ਜਨਤਾ ਦਾ ਪੈਸਾ, ਲੋਕਾਂ ਦਾ ਪੈਸਾ ਕਾਰਪੋਰੇਟ ਘਰਾਣਿਆਂ ਦੀ ਮੋਟੀ ਕਮਾਈਆਂ ਦੇ ਲਈ ਇਸ ਆੜ 'ਚ ਕਿ ਜੀ ਰੁਜ਼ਗਾਰ ਪੈਦਾ ਕੀਤਾ ਇੱਕ, ਇਸ ਲਈ 3 ਕਰੋੜ ਦੀ ਸਬਸਿਡੀ ਦੇਤੀ। ਹੁਣ ਇਹ ਸਵਾਲ ਨਾ ਤਾਂ ਕਿਸੇ ਮੀਡੀਆ ਅਦਾਰੇ ਨੇ ਖੜਾ ਕੀਤਾ, ਇਹ ਸਵਾਲ ਨਾ ਵਿਰੋਧੀ ਧਿਰ ਨੇ ਖੜਾ ਕੀਤਾ, ਨਾ ਇਹ ਸਵਾਲ ਇੰਡੀਆ ਗੱਠਜੋੜ ਦਾ, ਨਾ ਇਹ ਭਾਜਪਾ ਵਿਰੋਧੀ ਕਿਸੇ ਦਲ ਦਾ, ਨਾ ਇਹ ਕਿਸੇ ਸੰਗਠਨ ਸੰਸਥਾ ਦਾ। ਇਹ ਸਵਾਲ ਨਰਿੰਦਰ ਮੋਦੀ ਹੋਰਾਂ ਦੀ ਕੈਬਨਿਟ ਦੇ ਨਵੇਂ ਬਣੇ ਮੰਤਰੀ ਨੇ ਖੜਾ ਕੀਤਾ। ਨਰਿੰਦਰ ਮੋਦੀ ਹੋਰਾਂ ਦੀ ਤੀਜੀ ਪਾਰੀ ਦੌਰਾਨ ਉਹਨਾਂ ਦੀ ਕੈਬਨਿਟ ਦੇ ਵਿੱਚ ਇਸ ਮੌਕੇ ਜਿਹੜੇ ਲੋਹੇ ਦੇ, ਸਟੀਲ ਦੇ ਉਸ ਵਿਭਾਗ ਦੇ ਮੰਤਰੀ ਨੇ, ਵੱਡੇ ਉਦਯੋਗਿਕ ਘਰਾਣਿਆਂ ਦੇ ਜਿਹੜੇ ਮੰਤਰੀ ਨੇ, ਉਹਨਾਂ ਨੇ ਇਹ ਸਵਾਲ ਜਨਤਕ ਤੌਰ ਤੇ ਖੜਾ ਕੀਤਾ। ਬਿਲਕੁਲ ਜੀ, ਵਿਕਾਸ ਤੇ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰਨ ਦੇ ਨਾਂ ਦੇ ਉੱਤੇ ਕਾਰਪੋਰੇਟ ਘਰਾਣਿਆਂ ਨੂੰ ਕਿਵੇਂ ਦੇਸ਼ ਦੀ ਜਨਤਾ ਦੇ ਟੈਕਸਾਂ ਵਾਲਾ ਪੈਸਾ ਲੁਟਾਇਆ ਜਾ ਰਿਹਾ, ਇਹ ਸਵਾਲ ਜਵਾਬ ਮੰਗਦਾ ਹੈ। ਹੋਇਆ ਕੀ, ਵੱਡੇ ਉਦਯੋਗ, ਲੋਹਾ, ਸਟੀਲ ਇਸ ਵਿਭਾਗ ਦੇ ਮੰਤਰੀ ਨੇ HD Kumaraswamy. HD Kumaraswamy ਹੋਰੀ ਕਰਨਾਟਕਾ ਦੇ ਸਾਬਕਾ ਮੁੱਖ ਮੰਤਰੀ ਰਹੇ ਨੇ ਤੇ ਅੱਜ ਨਰਿੰਦਰ ਮੋਦੀ ਕੈਬਨਿਟ 'ਚ ਮੰਤਰੀ ਨੇ। ਤੇ ਕੈਬਨਿਟ ਦੇ ਵਿੱਚ ਮੰਤਰੀ ਅਹੁਦੇ ਦੀ ਸਹੁੰ ਸੂਹ ਚੁੱਕ ਲਈ ਉਹਨਾਂ ਨੇ ਜਦੋਂ, ਉਹ ਤੋਂ ਬਾਅਦ ਆਪਣੇ ਸੂਬੇ 'ਚ ਗਏ ਤੇ ਕਰਨਾਟਕਾ 'ਚ ਆਪਣੀ ਪਾਰਟੀ ਤੋਂ ਆਉਂਦੇ ਨੇ ਜਨਤਾ ਦਲ ਐਸ, ਹੈ ਨਾ, ਉਹਨਾਂ ਦੇ ਵਰਕਰਾਂ ਦੇ ਵਿੱਚ ਜਦੋਂ ਗੱਲ ਕਰ ਰਹੇ ਸੀ ਤਾਂ ਉਹਨਾਂ ਨੇ ਇਹ ਗੱਲ ਛੂਹੀ। ਉਹਨਾਂ ਨੇ ਉੱਥੇ ਦੱਸਿਆ, ਕਹਿੰਦੇ ਕਿ ਆਪਣੇ ਵਰਕਰਾਂ ਨਾਲ ਗੱਲ ਕਰਦੇ ਦੱਸਿਆ ਕਿ ਗੁਜਰਾਤ 'ਚ ਇੱਕ ਕੰਪਨੀ ਲੱਗ ਰਹੀ ਹੈ, ਟੈਕਨੋਲੋਜੀ ਦੀ ਨਵੀਂ ਕੰਪਨੀ ਹੈ ਤੇ ਸੈਮੀ ਕੰਡਕਟਰ ਪ੍ਰੋਜੈਕਟ ਹੈ, ਸੈਮੀ ਕੰਡਕਟਰ ਬਣਾਉਣ ਦਾ ਪ੍ਰੋਜੈਕਟ ਲੈ ਕੇ ਆਈ ਹੈ ਗੁਜਰਾਤ 'ਚ ਕੰਪਨੀ ਲਾਈ ਜਾ ਰਹੀ ਹੈ।
ਇਹ ਕੰਪਨੀ, ਮੰਤਰੀ ਸਾਹਿਬ ਦੱਸ ਰਹੇ ਨੇ HD Kumaraswamy ਕਿ ਇਹ ਕੰਪਨੀ ਇੱਕ ਰੁਜ਼ਗਾਰ ਦੇ ਬਦਲੇ ਕੇਂਦਰ ਸਰਕਾਰ ਤੋਂ 3.2 ਕਰੋੜ ਦੀ ਸਬਸਿਡੀ ਲੈ ਰਹੀ ਆ, 3 ਕਰੋੜ ਤੋਂ ਉੱਪਰ ਦੀ ਸਬਸਿਡੀ ਲੈ ਰਹੀ ਹੈ। ਚਲੋ ਇਹਨੂੰ ਦੂਜੀ ਤਰ੍ਹਾਂ ਸਮਝੋ। ਕੁਮਾਰਾ ਸਵਾਮੀ ਜੀ ਦੇ, HD Kumaraswamy ਜੀ ਦੇ ਬੋਲਾਂ ਦੇ ਹਵਾਲੇ ਨਾਲ, ਉਹਨਾਂ ਨੇ ਦੱਸੀ ਇਹ ਗੱਲ ਵੀ, ਅਗਲੀ ਗੱਲ ਜਿਹੜੀ ਮੈਂ ਦੱਸਣ ਜਾ ਰਿਹਾ ਉਹਨਾਂ ਨੇ ਦੱਸੀ ਹੈ। ਉਹ ਕਹਿੰਦੇ ਜਿਹੜੀ ਗੁਜਰਾਤ ਦੇ ਵਿੱਚ ਸੈਮੀਕੰਡਕਟਰ ਬਣਾਉਣ ਦਾ ਪ੍ਰੋਜੈਕਟ ਲਾਉਣ ਵਾਲੀ ਕੰਪਨੀ ਆ, ਇਸ ਕੰਪਨੀ ਦੇ ਪ੍ਰੋਜੈਕਟ ਦੀ ਜਾਂ ਪੂਰੀ ਕੰਪਨੀ ਸਥਾਪਿਤ ਕਰਨ ਦੀ, ਇਹ ਰੁਜ਼ਗਾਰ ਪੈਦਾ ਕਰਨ ਦੇ ਸਾਧਨਾਂ ਦੀ ਪੂਰੀ ਲਾਗਤ ਆ ਰਹੀ ਹੈ ਜੀ 2.5 ਅਰਬ ਡਾਲਰ, 2.5 ਅਰਬ ਡਾਲਰ ਕੁੱਲ ਲਾਗਤ ਆ ਰਹੀ ਹੈ ਤੇ ਇਸ ਕੰਪਨੀ ਨੇ 5000 ਰੁਜ਼ਗਾਰ ਪੈਦਾ ਕਰਨਾ ਹੈ। ਇਹ ਜਦੋਂ ਪ੍ਰੋਜੈਕਟ ਬਣ ਕੇ ਆਊਗਾ ਤਾਂ ਉਹ 'ਚ ਆਇਆ ਹੋਊਗਾ ਨਾ ਕਿ ਕੰਪਨੀ ਦੀ ਕੁੱਲ ਲਾਗਤ 2.5 ਅਰਬ ਡਾਲਰ ਤੇ ਰੁਜ਼ਗਾਰ 5000 ਪੈਦਾ ਕਰੂਗੀ, ਤੇ 5000 ਰੁਜ਼ਗਾਰ ਪੈਦਾ ਕਰਨ ਵਾਲੀ 2.5 ਅਰਬ ਡਾਲਰ ਵਾਲੀ ਕੰਪਨੀ ਦਾ 2 ਅਰਬ ਡਾਲਰ ਸਬਸਿਡੀ 'ਚ ਮਾਫ ਹੋ ਗਿਆ। ਮਤਲਬ ਉਹਨੂੰ 2 ਅਰਬ ਡਾਲਰ ਸਰਕਾਰ ਨੇ ਦੇਣੇ ਆ ਤੇ ਇਹ ਲੋਕਾਂ ਦਾ ਪੈਸਾ ਹੈ। ਤੇ 2.5 ਅਰਬ ਡਾਲਰ ਦੀ ਕੰਪਨੀ 2 ਅਰਬ ਡਾਲਰ ਸਰਕਾਰ ਤੋਂ ਲੈ ਰਹੀ ਆ ਤੇ 5000 ਰੁਜ਼ਗਾਰ ਪੈਦਾ ਕਰ ਰਹੀ ਆ। ਸੋ HD Kumaraswamy ਜੀ ਕਹਿੰਦੇ ਕਿ 5000 ਰੁਜ਼ਗਾਰ ਦੇ ਹਿਸਾਬ ਨਾਲ 2 ਅਰਬ ਡਾਲਰ ਜਿਹੜਾ ਮਾਫ ਹੋਇਆ ਜਾਂ ਸਰਕਾਰ ਤੋਂ ਲੈਣਾ ਜਿਹੜਾ ਉਹਨੇ, ਮਤਲਬ ਕੇਂਦਰ ਨੇ ਅਦਾ ਕਰਨਾ ਹੈ, ਉਹਦੇ ਹਿਸਾਬ ਨਾਲ ਜਦੋਂ ਹਿਸਾਬ ਕਿਤਾਬ ਲੱਗਿਆ, ਕਹਿੰਦੇ ਇੱਕ ਨੌਕਰੀ ਦੇ ਪਿੱਛੇ, ਇੱਕ ਰੁਜ਼ਗਾਰ ਪੈਦਾ ਕਰਨ ਦੇ ਪਿੱਛੇ 3.2 ਕਰੋੜ ਦੀ ਸਬਸਿਡੀ ਮਿਲ ਗਈ। ਸੋ ਇਹਦਾ ਮਤਲਬ ਜਿਹੜਾ ਪਿਛਲੀਆਂ ਦੋ ਸਰਕਾਰਾਂ ਤੋਂ ਇਹ ਸਵਾਲ ਖੜਾ ਹੁੰਦਾ ਰਿਹਾ ਸੀ ਕਿ ਵੱਡੇ ਕਾਰਪੋਰੇਟ ਘਰਾਣਿਆਂ ਪੱਖੀ ਆ ਸਰਕਾਰ, ਉਸ ਗੱਲ ਤੇ ਮੋਹਰ ਲੱਗਦੀ ਹੈ। ਇੱਧਰ ਪਰਾਲੀ ਵਾਲੇ ਮਸਲੇ ਤੇ ਜੱਦੋ-ਜਹਿਦ ਹੈ, MSP ਵਾਲੇ ਮਸਲੇ ਤੇ ਜੱਦੋ-ਜਹਿਦ ਹੈ, ਨਰੇਗਾ ਵਾਲੀ ਦਿਹਾੜੀਆਂ ਵਾਲੇ ਮਸਲੇ ਤੇ, ਮਜ਼ਦੂਰਾਂ ਦੀ ਦਿਹਾੜੀਆਂ ਵਾਲੇ ਮਸਲੇ ਤੇ ਜੱਦੋ-ਜਹਿਦ ਹੈ। ਅਜੇ ਤੱਕ ਪੈਟਰੋਲ ਡੀਜ਼ਲ ਨੂੰ GST 'ਚ ਲਿਆਉਣ ਲਈ ਜੱਦੋ-ਜਹਿਦ ਹੈ, ਪਰ ਇੱਧਰ ਖੇਲਾ ਇੱਥੇ ਹੁੰਦਾ। ਇਹ ਇੱਕ ਕੰਪਨੀ, ਇੱਕ ਪ੍ਰੋਜੈਕਟ, 5000 ਰੁਜ਼ਗਾਰ ਦੇ ਹਵਾਲੇ ਨਾਲ ਦੀ ਜਾਣਕਾਰੀ ਹੈ। ਤੇ ਹੁਣ ਹਿਸਾਬ ਲਾ ਲਓ ਫਿਰ ਅੰਬਾਨੀ ਅਡਾਨੀਆਂ ਦੇ ਟੈਗ ਕਿਉਂ ਲੱਗਿਆ ਸਰਕਾਰ ਤੇ? ਸਵਾਲ ਖੜਾ ਹੋ, ਬਿਲਕੁਲ ਸਵਾਲ ਜਾਇਜ਼ ਹੈ। ਹੁਣ ਇਹ ਤੁਹਾਡੀ ਕੈਬਨਿਟ ਦੇ ਮੰਤਰੀ ਸਾਹਿਬ ਕਰ ਰਹੇ ਜੀ, ਹੁਣ ਨਾ ਕਿਉਂਕਿ ਵਿਰੋਧੀਆਂ ਦਾ ਪ੍ਰੋਪੇਗੈਂਡਾ। ਚਲੋ।